ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਕੋਈ ਮੁਸਾਫਰ ਜਾਂਦੇ ਨਾ ਬਾਹਰ ਰਲ ਜਾਂਦੇ, ਉਹ ਕਹਿੰਦੇ ਹੁੰਦੇ, ਕਹਿੰਦੇ ਵੀ ਭਾਈ ਜੱਗ ਬੀਤੀ ਸੁਣਾਵਾਂ ਕਿ ਹੱਡ ਬੀਤੀ। ਜਿਹੜੀ ਗੱਲ ਹੱਡ ਬੀਤੀ ਹੁੰਦੀ ਹੈ ਨਾ, ਉਹ ਸਹੀ ਹੁੰਦੀ ਹੈ। ਮੈਂ ਬਿਲਕੁਲ ਹੀ ਸਹੀ ਬੋਲਦਾ, ਕਸਮ ਖਾ ਕੇ ਬੋਲਦਾ। ਜਿੱਥੇ ਮਰਜ਼ੀ ਹੈ, ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਮੈਥੋਂ ਨੇਮ ਧਰਮ ਕਰਾ ਸਕਦਾ। ਕੀ ਹੋਇਆ ਭਾਈ, ਹੁਣ ਵੀ ਮੈਂ ਜਣੇ ਮੈਥੋਂ ਕੰਮ ਨਹੀਂ ਹੋਇਆ, ਮੈਂ ਛੋਟੀ ਨਿਆਣੀ ਉਮਰ ਦੇ ਵਿੱਚ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ, ਬਹੁਤ ਢਿੱਲਾ ਰਿਹਾ ਮੈਂ। ਜਦੋਂ ਮੈਂ ਢਿੱਲਾ ਰਿਹਾ, ਪਿੜਾਂ ਦਾ ਮਹੀਨਾ, ਸਾਡੀ ਸੱਤ ਅੱਠ ਸੈਂਕੜੇ ਕਣਕ ਕੱਢੀ ਪਈ, ਮੈਂ ਉਸ ਦੇ ਕੋਲੇ ਪੱਲੀ ਤੇ ਪਿਆ। ਮੇਰਾ ਤਾਇਆ ਤੇ ਮੇਰਾ ਬਾਪੂ ਜੀ ਮੇਰੇ ਬਰਾਬਰ ਪਏ ਮੰਜਿਆਂ ਤੇ। ਮੈਨੂੰ ਬਹੁਤ ਜ਼ਿਆਦਾ ਤੋੜ ਬੇਸੁਧੀ, ਜਣੇ ਹੱਦੋਂ ਵੱਧ ਕੰਮ ਹੋ ਗਿਆ। ਉਹਨਾਂ ਦੋਨਾਂ ਦਾ ਮਨ ਮੰਨਿਆ ਵੀ ਇਹ ਬਚ ਨਹੀਂ ਸਕਦਾ। ਹੌਲੀ ਹੌਲੀ ਕੀ ਹੋਇਆ, ਮੇਰਾ ਸਰੀਰ ਠੰਡਾ ਹੋ ਗਿਆ ਜਮਾਂ ਪਾਣੀ ਵਰਗਾ। ਮੇਰੇ ਨਾਲ ਕੀ ਭਾਵੀ ਬੀਤੀ, ਜਣੀ ਦੀ ਮੇਰੀ ਸਾਲੇਹਾਰ ਹੈ, ਮੇਰੀ ਸਾਲੇਹਾਰ ਦਾ ਨਾਮ ਹੈ ਬੰਤ, ਉਹਦੇ ਪੇਕੇ ਨੇ ਖੜਿਆਲ। ਉਹਨੂੰ ਮੈਨੂੰ ਕਿਤੇ ਮੇਰੀਆਂ ਸਾਲੇਹਾਰਾਂ ਨੇ ਬਾਈ ਤੋਂ ਬਿਨਾਂ ਮੇਰਾ ਨਾਂ ਨਹੀਂ ਲਿਆ, ਨਾ ਵੱਡੀਆਂ ਨੇ ਮੈਨੂੰ ਬਾਈ ਕਹਿ ਕੇ ਬੁਲਾਉਂਦੀਆਂ ਨੇ। ਮੈਨੂੰ ਕਹਿੰਦੀ ਹੈ, ਕਹਿੰਦੀ ਆ ਚੱਲੀਏ। ਇੰਨੀ ਗੱਲ ਕਹਿ ਕੇ ਮੈਂ ਤਾਂ ਉਹਦੇ ਨਾਲ ਤੁਰ ਪਿਆ ਤੇ ਉਧਰੋਂ ਸਵਾਸ ਪੂਰੇ ਹੋ ਗਏ। ਤੁਰ ਪਿਆ, ਜਿੰਨਾ ਚੁੱਕਰ ਤਾਂ ਮੈਂ ਛੰਨਾ ਦੀ ਜੂਹ ਦੇ ਵਿੱਚ ਰਿਹਾ, ਉਹਨਾਂ ਚੁੱਕਰ ਤਾਂ ਭਾਈ ਉਹ ਬੰਤ। ਜਦੋਂ ਅਸੀਂ ਢਿਆਏ ਦੀ ਜੂਹ 'ਚ ਟੱਪ ਗਏ, ਉਹ ਤਾਂ ਕੁਛ ਹੋਰ ਹੀ ਬਣ ਗਈ। ਤਾਂ ਮਨ ਨੇ ਸੋਚਿਆ ਵੀ ਮਨਾ ਤੇਰੇ ਨਾਲ ਕੋਈ ਠੱਗੀ ਹੋ ਗਈ, ਇਹ ਤਾਂ ਕੋਈ ਗੈਰ ਜਨਾਨੀ ਹੈ, ਤੈਨੂੰ ਠੱਗ ਲਈ, ਕਾਹਨੂੰ ਹੈ ਬੰਤ। ਦੇਖੋ ਸੰਗਤੇ, ਮੇਰੀ ਗੱਲ ਦੇ ਉੱਤੇ ਭਰੋਸਾ ਕਰ ਲਿਓ, ਮੇਰੇ ਨਾਲ ਬੀਤ ਗਈ, ਮੈਂ ਦੇਖ ਲਿਆ। ਜਦੋਂ ਅਸੀਂ ਗਾਹਾਂ ਤੁਰੇ ਨਾ, ਨਾ ਤਾਂ ਇਹੋ ਜਿਹਾ ਸੁੱਕਾ ਰਾਹ ਦੇਖਿਆ ਕਿਤੇ। ਸੋਨੂੰ ਉਹਦੇ ਵਿੱਚੋਂ ਇੱਕ ਚੁੰਡੀ ਰੇਤੇ ਦੀ ਨਹੀਂ ਮਿਲੂਗੀ, ਇੱਕ ਚੁੰਡੀ। ਚਿੱਟਾ ਰਾਹ ਹੈ ਧੁੱਪ ਵਰਗਾ, ਨਾ ਉਹਦੇ ਵਿੱਚ ਚਿੱਕੜ ਹੈ, ਨਾ ਉਹ ਸੜਕ ਹੈ। ਜਿਹੇ ਜਿਹੇ ਸੂਰਾਂ ਦੇ ਮੂੰਹ ਹੁੰਦੇ ਨੇ, ਇਹੋ ਜਿਹੇ ਬੰਦੇ ਨੇ, ਕਾਲਾ ਰੰਗ ਆ ਉਹਨਾਂ ਦੇ, ਕੋਲੇ ਛੁਰੇ ਨੇ। ਉਹ ਬੰਦੇ ਬੁੜੀਆਂ ਨੂੰ ਲਈ ਜਾਂਦੇ ਨੇ। ਜਦੋਂ ਲਈ ਜਾਂਦੇ ਨੇ, ਉਹ ਮੈਨੂੰ ਨਹੀਂ ਬੁਲਾਉਂਦੀ, ਮੈਂ ਉਹਨੂੰ ਨਹੀਂ ਬੁਲਾਉਂਦਾ। ਮੈਂ ਉਸ ਨੂੰ ਪੁੱਛਿਆ, ਮੈਂ ਕਿਹਾ ਆਹ, ਕਹਿੰਦੀ ਇਹ ਇਬਰਾਹੀਲ ਫਰਿਸ਼ਤਾ ਤੇ ਕਹਿੰਦੀ ਸ਼ਿਰਪਖ ਦੇਵਤਾ, ਕਹਿੰਦੀ ਬੰਦਿਆਂ ਦੀ ਜਾਨ ਨੂੰ ਕਬਜ਼ ਕਰ ਕਰ ਇਹਨਾਂ ਨੂੰ ਫੜਾਉਂਦੇ ਨੇ। ਇਹ ਕਹਿੰਦੀ ਗਾਹਾਂ ਧਰਮਰਾਜ ਦੀ ਕਚਹਿਰੀ ਲਿਜਾਂਦੇ ਨੇ। ਇੱਕ ਉਹਦੇ ਵਿੱਚ ਦੋ ਗੱਡੀਆਂ ਚੱਲਦੀਆਂ ਨੇ, ਉਹਦੇ ਵਿੱਚ ਮੈਂ ਦੋ ਡਰਾਈਵਰ ਦੇਖੇ ਨੇ, ਮੈਨੂੰ ਨਹੀਂ ਪਤਾ ਉਹਦੇ ਵਿੱਚ ਕੌਣ ਹੈ ਕੌਣ ਨਾ। ਡਰਾਈਵਰ ਵੀ ਉਹਨਾਂ ਵਰਗੀ ਨੇ, ਇੱਕ ਤਾਂ ਖਾਕੀ ਹੈ ਗੱਡੀ, ਇੱਕ ਕਾਲੀ ਹੈ। ਚਲੋ ਚਲੋ ਚੱਲ ਅਸੀਂ ਤੁਰੇ ਜਾਂਦੇ ਹਾਂ, ਖੱਬਾ ਹੱਥ ਮੈਦਾਨ ਹੈ, ਬਹੁਤ ਹੀ ਦੂਰ ਜਾ ਕੇ, ਬਹੁਤ ਹੀ ਦੂਰ ਪ੍ਰਦੇਸ਼ਾਂ 'ਚ ਸੱਜੇ ਹੱਥ ਪਹਾੜੀ ਆ ਗਈ ਲਾਲ, ਉਹਦੇ ਉੱਤੇ ਛੋਟੇ ਛੋਟੇ ਬੂਟੇ ਖੜੇ ਨੇ ਜਿਵੇਂ ਮਿਰਚਾਂ ਹੁੰਦੀਆਂ ਨੇ।
ਉਹ ਪਹਾੜੀ ਦੇ ਉੱਤੇ ਉਹ ਡੰਡੀ ਚੜ੍ਹਦੀ ਹੈ। ਜਦੋਂ ਅਸੀਂ ਗਾਹਾਂ ਚਲੇ ਗਏ, ਇੱਕ ਰਾਹ ਛਿਪਦੇ ਨੂੰ ਜਾਂਦਾ, ਇੱਕ ਸਿੱਧਾ ਜਾਂਦਾ ਹੈ। ਮੈਨੂੰ ਕਹਿੰਦੀ ਵੀ ਆਪਾਂ ਇਦੋਂ ਗਾਹਾਂ ਜਾ ਨਹੀਂ ਸਕਦੇ। ਮੈਂ ਕੀ ਗੱਲ? ਕਹਿੰਦੀ ਜਿਹੜਾ ਸਿੱਧਾ ਰਾਹ ਜਾਊਗਾ ਇਹ ਸੱਚਖੰਡ ਨੂੰ ਜਾਊਗਾ, ਸੁਰਗਾਂ ਨੂੰ, ਉਹ ਗੱਡੀਆਂ ਸੁਰਗਾਂ ਨੂੰ ਜਾ ਰਹੀਆਂ ਨੇ। ਕਹਿੰਦੀ ਜਿਹੜਾ ਆਹ ਰਾਹ ਹੈ ਇਹ ਅਠਾਰਾਂ ਕੁੰਡ ਨਰਕ ਦੇ ਨੇ, ਉਹਨਾਂ ਨੂੰ ਜਾਂਦਾ ਹੈ। ਤੈਨੂੰ ਦਿਖਾ ਕੇ ਲਿਆਵਾਂ। ਜਦੋਂ ਮੈਨੂੰ ਉਧਰ ਨੂੰ ਕਰਿਆ, ਪਤਾ ਨਹੀਂ ਪਰਮਾਤਮਾ ਉੱਥੇ ਗਿਆ ਨਾ ਕੀ ਕਰੂਗਾ ਸੰਗਤੇ। ਯਕੀਨ ਭਰੋਸਾ ਕਰਿਓ, ਜਿਹਨੇ ਮੇਰੀ ਗੱਲ ਸੁਣ ਲਈ, ਮੇਰੀਆਂ ਚੰਘਿਆੜਾਂ ਲੇਰਾਂ ਨਿਕਲ ਗਈਆਂ। ਕਹਿੰਦੀ ਤੂੰ ਨਹੀਂ ਦੇਖ ਸਕਦਾ। ਉਹਨੇ ਮੈਨੂੰ ਮੋੜ ਲਿਆ, ਉਸਨੇ ਮੈਨੂੰ ਡੰਡੀ ਪਾ ਲਿਆ। ਡੰਡੀ ਪਾ ਕੇ ਉੱਥੇ ਕੋਈ ਚਿੜੀ ਪਰਿੰਦਾ ਨਹੀਂ, ਉਹਦੀ ਕੱਲੀ ਦੀ ਕੁਟੀਆ ਰੋਹੀ ਬੀਹਾ ਬਾਨ ਦੇ ਵਿੱਚ, ਕੁਟੀਆ ਸਿਉਨੇ ਦੀ ਹੈ। ਦੋ ਮੰਜੇ ਪਏ ਨੇ ਸਿਉਨੇ ਦੇ, ਇੱਕ ਵੱਡਾ ਇੱਕ ਛੋਟਾ। ਮੈਨੂੰ ਕਹਿੰਦੀ ਵੀ ਇਹਦੇ ਤੇ ਨਾ ਬੈਠੀ, ਇਹਦੇ ਤੇ ਬਹਿ ਜਾ। ਮੈਂ ਬਹਿ ਗਿਆ। ਤਾਂ ਹੁਣ ਉਹ ਹੱਥ ਕੜੀਆਂ ਲੱਗੀਆਂ, ਬੰਦੇ ਬੁੜੀਆਂ ਨੂੰ ਤਾਂ ਜਮਦੂਤ ਲਈ ਆਉਂਦੇ ਨੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਆਹ? ਕਹਿੰਦੀ ਧਰਮਰਾਜ ਦੀ ਕਚਹਿਰੀ ਚੋਂ ਤਰੀਕਾਂ ਭੁਗਤ ਕੇ ਆਏ ਨੇ, ਕਿਸੇ ਦੇ ਇੱਥੋਂ ਮਾਸ ਕੱਢਿਆ, ਕਿਸੇ ਦੇ ਕਿਤੋਂ ਕੱਢਿਆ, ਕਿਸੇ ਦੇ ਬੁਰਕ ਕੱਢੇ ਪਏ ਨੇ। ਮੈਂ ਕਿਹਾ ਆਹ ਕੀ ਗੱਲ ਹੈ? ਕਹਿੰਦੀ ਜਿਹੜਾ ਕੋਈ ਕਿਸੇ ਦੇ ਪੈਸੇ ਦੱਬ ਕੇ ਮਰਦਾ ਨਾ, ਉਹਦਾ ਧਰਮਰਾਜ ਕਹਿੰਦੀ ਮਾਸ ਦਬਾਉਂਦਾ। ਫੇਰ ਇੱਕ ਬੁੜੀ ਨੂੰ ਲਈ ਆਉਣ, ਉਹਦਾ ਸਾਰਾ ਹੀ ਮਾਸ ਕੱਢਿਆ ਪਿਆ। ਮੈਂ ਕਿਹਾ ਆਹ ਬੁੜੀ ਤਾਂ ਬਾਹਲੇ ਰੁਪਈਏ ਦੱਬ ਕੇ ਮਰੀ ਹੈ।
ਹੂੰ।
ਕਹਿੰਦੀ ਇਹ ਬੁੜੀ ਨੇ ਰੁਪਈਏ ਨਹੀਂ ਦੱਬੇ, ਜਾਪੇ ਵਾਲੀ ਧੀ ਦੀ ਪੰਜੀਰੀ ਖਾਂਦੀ ਹੁੰਦੀ।
ਹੂੰ।
ਜਿਹੜਾ ਬੰਦਾ ਜਾਂ ਬੁੜੀ ਜਾਪੇ ਵਾਲੀ ਧੀ ਦੀ ਪੰਜੀਰੀ ਖਾਂਦਾ, ਨੂੰ ਨੂੰਹ ਦੀ ਜਾਂ ਧੀ ਦੀ ਜਾਂ ਭਰਜਾਈ ਦੀ ਜਾਂ ਟੱਬਰ ਦੀ, ਉਹਨੂੰ ਮਾਸ ਦੇਣਾ ਪੈਂਦਾ ਦਰਗਾਹ 'ਚ ਆਪਦਾ। ਐਡੀ ਮਾੜੀ ਚੀਜ਼ ਹੈ ਇਹ। ਦੇਖੋ ਸਾਡੇ ਤਿੰਨ ਨੂੰਹਾਂ ਦੇ ਜਾਪੇ ਹੋ ਗਏ, ਧੀਆਂ ਦੇ ਹੋ ਗਏ, ਅਸੀਂ ਸੇਰ ਘਿਓ ਦੀ ਪੰਜੀਰੀ ਅੱਡ ਲਾਉਂਦੇ ਰਹੇ ਹਾਂ। ਜਿਹੜੇ ਉਹਨਾਂ ਨੇ ਨਿਮਰਤ ਘਿਓ ਤੀ, ਅਸੀਂ ਨਹੀਂ ਉਹਨਾਂ 'ਚੋਂ ਭੋਰਾ ਦਿੱਤਾ। ਉਦੋਂ ਬਾਅਦ ਭਾਈ ਮੇਰੇ ਨਾਲ ਫਿਰ ਕੀ ਬੀਤਿਆ, ਜਣੀ ਮੈਨੂੰ ਭਾਲਦੇ ਫਿਰਦੇ ਮੇਰਾ ਚਾਚਾ ਤੇ ਮੇਰੇ ਤਾਏ ਦਾ ਪੁੱਤ।
ਹੂੰ।
ਉਹ ਕਹਿੰਦੇ ਵੀ ਮੇਰੇ ਤਾਏ ਦਾ ਪੁੱਤ ਕਹਿੰਦਾ ਆ ਬੈਠਾ, ਕਹਿੰਦਾ ਵਾਹ ਉਹ ਮਾਂ ਦਾ ਪੁੱਤ ਆ, ਅਸੀਂ ਤਾਂ ਮਰ ਗਏ ਤੈਨੂੰ ਭਾਲਦੇ। ਮੈਂ ਹੱਥ ਕਰਕੇ ਕਿਹਾ, ਮੈਂ ਕਿਹਾ ਯਾਰ ਆਹ ਲੈ ਕੇ ਆਈ ਹੈ।
ਹੂੰ।
ਫਿਰ ਮੇਰੇ ਬਾਪੂ ਜੀ ਨੇ ਦੱਸਿਆ ਵੀ ਤੇਰੀ ਫਿਰ ਇੱਕ ਲੱਤ ਤੜਫਣ ਲੱਗ ਗਈ। ਕਹਿੰਦਾ ਜੇ ਤੇਰੀ ਲੱਤ ਤੜਫਣ ਲੱਗ ਗਈ, ਫਿਰ ਤੇਰੀ ਦੂਜੀ ਲੱਤ ਤੜਫਣ ਲੱਗ ਗਈ, ਜਿਵੇਂ ਮਿਰਗੀ ਦਾ ਦੌਰਾ ਪਿਆ ਹੁੰਦਾ।
ਹੂੰ।
ਫਿਰ ਤੇਰੀ ਦੇਹ ਤੜਫਣ ਲੱਗ ਗਈ। ਫਿਰ ਭਾਈ ਮੈਨੂੰ ਇੰਨੇ ਸੁਰਤ ਆ ਗਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਹ ਕੁਛ ਭਾਈ ਮੈਂ ਦੇਖਿਆ।
ਖੇਤ ਪਏ ਪਏ ਨਾਲ ਹੀ ਹੋਇਆ?
ਹਾਂ, ਖੇਤ ਨਾ ਹੋਇਆ ਚਾਂਸ ਪਏ ਨਾ, ਪਤਾ ਨਹੀਂ ਸੱਚ ਹੈ ਸੰਗ ਤੇ, ਪਤਾ ਨਹੀਂ ਭਾਈ ਝੂਠ ਹੈ।
ਹੂੰ। ਹੂੰ। ਵੀ ਪਤਾ ਨਹੀਂ ਤਾਂ ਕੋਈ ਆਪਣਾ ਮਨ ਦਾ ਖਿਆਲ ਆ, ਪਤਾ ਨਹੀਂ ਕੀ ਆ।
ਹਾਂ, ਪਤਾ ਨਹੀਂ ਕੀ ਹੈ, ਪਤਾ ਨਹੀਂ ਆਪਣੇ ਮਨ ਦਾ ਖਿਆਲ ਹੈ, ਪਤਾ ਨਹੀਂ ਭਾਈ ਇਹ ਸੱਚਾ ਚਾਂਸ ਹੋਇਆ। ਆਹ ਕੁਛ ਮੈਂ ਦੇਖਿਆ ਜ਼ਰੂਰ ਹੈ।
ਉਦੋਂ ਬਾਅਦ ਇਹ ਘਰ ਦੇ ਦੱਸਦੇ ਹੋਣਗੇ ਜੀ।
ਵੀ ਤੁਹਾਨੂੰ ਤੁਹਾਡੇ
ਮੇਰੇ ਬਾਪੂ ਦੇ ਮੇਰੇ ਤਾਇਆ ਦੱਸਦੇ, ਕਹਿੰਦੇ ਮਰ ਗਿਆ ਸੀ।
ਵੀ ਪਏ ਪਏ ਸਾਹ ਚੜ ਚੜ ਗਏ ਸੀ।
ਸਾਹ, ਹਾਂ ਸਾਹ ਪੂਰੇ ਹੋ ਗਏ ਸੀ।
ਅੱਛਾ। ਹੂੰ।
ਮੈਂ ਤਾਂ ਉਦੋਂ ਮੁੜ ਕੇ ਨਾ ਤਾਂ ਕਿਸੇ ਦਾ ਰੱਖਿਆ ਪ੍ਰੀਤ ਪੈਸਾ, ਜੇ ਇੱਕ ਰੁਪਈਆ ਵੀ ਲੈ ਲਾ ਭੋਗ ਤੇ ਮੱਥਾ ਟੇਕਣ ਉਹ ਵੀ ਦੇਣਾ ਪੈਂਦਾ, ਉੱਥੇ ਕਿੱਥੋਂ ਦੇਵਾਂਗੇ?
ਹੂੰ। ਹੂੰ।
ਹੈਂ, ਨਾ ਉਹ ਕਰੇ।
ਹੂੰ। ਸਹੀ ਗੱਲ ਹੈ।